ਵਿਆਹੁਤਾ ਦੀ ਸ਼ੱਕੀ ਹਾਲਾਤਾਂ 'ਚ ਹੋਈ ਮੌਤ।
ਸਹੁਰੇ ਦਾਜ ਮੰਗਦੇ ਸੀਗੇ ਤੇ ਮੈਂ ਦੇ ਨਹੀਂ ਸਕਦੀ ਸੀਗੀ। ਫਿਰ ਮੈਂ ਵਿਆਜੇ ਸਵਾਏ ਚੱਕ ਕੇ ਦਾਜ ਦਿੱਤਾ ਵਾ। ਫਿਰ ਵੀ ਅੱਜ ਉਹਨਾਂ ਨੇ ਪੱਚੀ ਹਜ਼ਾਰ ਦੀ ਮੰਗ ਕੀਤੀ ਸੀਗੀ ਤੇ ਫਿਰ ਵੀ ਮੇਰੇ ਪੱਚੀ ਹਜ਼ਾਰ ਰੁਪਇਆ ਮੈਂ ਕਿਹਾ ਸੀ ਮੈਂ ਚੱਲ ਦੇ ਦੂੰਗੀ, ਤੇ ਫਿਰ ਵੀ ਉਹਨਾਂ ਨੇ ਮੇਰੀ ਲੜਕੀ ਮਾਰ ਦਿੱਤੀ ਗਈ।
ਪਰਿਵਾਰਕ ਮੈਂਬਰਾਂ ਨੇ ਸਹੁਰੇ ਪਰਿਵਾਰ ਤੇ ਲਗਾਏ ਕਤਲ ਦੇ ਇਲਜ਼ਾਮ।
ਇਹਨਾਂ ਨੇ ਮਰਨ ਤੋਂ ਬਾਅਦ ਚ ਸਾਨੂੰ ਪਤਾ ਦੱਸਿਆ ਨਹੀਂ, ਪਿੰਡ ਦੇ ਪਿੰਡ ਵਾਲਿਆਂ ਦੇ ਸਾਨੂੰ ਰਾਹੀਂ ਪਤਾ ਲੱਗਿਆ, ਕਿਸੇ ਨੇ ਸਾਨੂੰ ਸੁਨੇਹਾ ਘੱਲਿਆ ਵੀ ਤੁਹਾਡੀ ਕੁੜੀ ਮਾਰਤੀ ਆ।
ਪਰਿਵਾਰਕ ਮੈਂਬਰਾਂ ਦੇ ਦੱਸਣ ਅਨੁਸਾਰ ਗਰਭਵਤੀ ਸੀ ਔਰਤ।
ਪਿੰਡ ਚੋਂ ਕਿਸੇ ਨੇ ਸਾਨੂੰ ਦੱਸਿਆ ਤੇ ਅਸੀਂ ਗਏ ਆ, ਫਿਰ ਪੁਲਿਸ ਜਾ ਕੇ ਡੈੱਡ ਬੋਡੀ ਲਈ ਜਾ ਕੇ।
ਸੰਸਕਾਰ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ। ਅਸੀਂ ZIRA ਥਾਣੇ ਚੋਂ police ਲਿਜਾ ਕੇ ਫਿਰ ਆਏ, ਹੁਣ ਚੱਕ ਕੇ ਸ- ਅ, ਸਰਕਾਰੀ ਹਸਪਤਾਲ ਕੁੜੀ ਲਿਆਂਦੀ ਹੈ।
ਪੋਇਜ਼ਨਿੰਗ ਦਾ ਕੇਸ ਆ। ਕੁਛ ਇਹਨੇ ਪਤਾ ਨਹੀਂ ਖਾਧਾ ਆ ਜਾਂ ਇਹਨੂੰ ਖਵਾਇਆ ਗਿਆ ਆ। ਸਵੇਰੇ ਖਵਾਇਆ ਸੀਗਾ ਸੁੱਖੇ ਵਾਲੇ ਤੋਂ ਤੇ ਕੋਈ ਸਹੁਰਿਆਂ ਦੇ ਨਾਲ ਹੈਗੀ ਕੋ- ਕੋਈ ਲੈਣ ਦੇਣ ਜੀ, ਤੇ ਉਸ ਤੋਂ ਬਾਅਦ ਇਹ ਅ, ਉਸਾਨ ਹਸਪੀਟਲ ਵੀ ਲੈ ਕੇ, ਮੁੜ ਕੇ ਮੋਗੇ ਵੀ ਲੈ ਕੇ ਕਹਿੰਦੇ, ਤੇ ਉਹ ਨਹੀਂ ਕੁਛ ਫਰਕ ਨਹੀਂ ਪਿਆ, ਤੇ ਹੁਣ ਡੈੱਡ ਬੋਡੀ ਲੈ ਕੇ ਆਏ ਇਸ ਵਾਰੀ, ਕਹਿੰਦੇ ਕਿ ਕਾਰਵਾਈ ਵਗੈਰਾ ਕਰਾਉਣੀ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। ZIRA ਦੇ ਪਿੰਡ ਸੁੱਖੇਵਾਲ ਤੋਂ ਇੱਕ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਇੱਕ ਗਰਭਵਤੀ ਔਰਤ ਦੀ ਜਿਹੜੀ ਹੈ ਮੌਤ ਹੋਈ ਹੈ ਅਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਹੁਰੇ ਪਰਿਵਾਰ ਤੇ ਕਤਲ ਕਰਨ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਕਸਰ ਸਹੁਰੇ ਪਰਿਵਾਰ ਦੇ ਵੱਲੋਂ ਸਾਡੀ ਧੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਉਸ ਦੀ ਦਾਜ ਦਹੇਜ ਲਈ ਕੁੱਟਮਾਰ ਕੀਤੀ ਜਾਂਦੀ ਸੀ। ਉਹਨਾਂ ਦਾ ਕਹਿਣਾ ਕਿ ਅਸੀਂ ਗਰੀਬ ਪਰਿਵਾਰ ਨਾਲ ਸੰਬੰਧਿਤ ਹਾਂ, ਅਸੀਂ ਉਹਨਾਂ ਨੂੰ ਦਾਜ ਨਹੀਂ ਦੇ ਸਕੇ ਅਤੇ ਇਹਨਾਂ ਦੇ ਵੱਲੋਂ ਸਾਡੀ ਧੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਸਾਡੀ ਧੀ ਜਿਹੜੀ ਹੈ ਗਰਭਵਤੀ ਸੀ ਤੇ ਸਹੁਰੇ ਪਰਿਵਾਰ ਦੇ ਵੱਲੋਂ ਇਸ ਨੂੰ ਮਾਰ ਦਿੱਤਾ ਗਿਆ ਅਤੇ ਉਹਨਾਂ ਦਾ ਕਹਿਣਾ ਕਿ ਅਸੀਂ ਸਹੁਰਿਆਂ ਦੀ ਮੰਗ ਨੂੰ ਪੂਰਾ ਨਾ ਕਰ ਸਕੇ, ਜਿਸ ਦੇ ਕਾਰਨ ਇਹਨਾਂ ਨੇ ਸਾਡੀ ਧੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜੀ ਹਾਂ, ਇਸ ਸੰਬੰਧੀ ਪਰਿਵਾਰਕ ਮੈਂਬਰਾਂ ਅਤੇ police ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਅਸੀਂ ਜੀਰੇ ਦੇ ਰਹਿਣ ਵਾਲੇ ਵਾਸੀ ਤੇ ਮੇਰੀ ਇਹ ਭਤੀਜੀ ਸੀਗੀ ਕੁੜੀ ਕੋਮਲ, ਜਿਹਨੂੰ ਇਹਨਾਂ ਨੇ ਮਾਰਤਾ ਆ। ਇਹਨਾਂ ਨੇ ਮਰਨ ਤੋਂ ਬਾਅਦ ਚ ਸਾਨੂੰ ਪਤਾ ਦੱਸਿਆ ਨਹੀਂ, ਪਿੰਡ ਦੇ ਪਿੰਡ ਵਾਲਿਆਂ ਦੇ ਸਾਨੂੰ ਰਾਹੀਂ ਪਤਾ ਲੱਗਿਆ, ਕਿਸੇ ਨੇ ਸਾਨੂੰ ਸੁਨੇਹਾ ਘੱਲਿਆ ਵੀ ਤੁਹਾਡੀ ਕੁੜੀ ਮਾਰਤੀ ਆ। ਫਿਰ ਜਾ ਕੇ ਅਸੀਂ ਪਿੱਛੇ ਗਏ ਆ, ਫਿਰ ਇਹ ਸੰਸਕਾਰ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ। ਅਸੀਂ ZIRA ਥਾਣੇ ਚੋਂ police ਲਿਜਾ ਕੇ ਫਿਰ ਆਏ, ਹੁਣ ਚੱਕ ਕੇ ਸ- ਅ, ਸਰਕਾਰੀ ਹਸਪਤਾਲ ਕੁੜੀ ਲਿਆਂਦੀ ਹੈ।
police ਨਾਲ ਗਈ ਸੀ ਤੁਹਾਡੇ?
ਹਾਂਜੀ, police ਅਸੀਂ ਲੈ ਕੇ ਗਏ ਫਿਰ ਇੱਥੋਂ ਆ ਕੇ ਜੀ।
ਕੌਣ ਗਿਆ ਸੀ?
ਅਸੀਂ ਬ- ਸ਼ਮਸ਼ੇਰ ਸਿੰਘ ਥਾਣੇਦਾਰ ਗਿਆ ਜੀ।
ਮੇਰਾ ਨਾਮ ਅੰਕਲ ਜੀ।
ਇਹ ਜਿਹੜੀ ਘਟਨਾ ਹੋਈ ਹੈ, ਕੀ ਹੋਇਆ?
ਤੇ ਇਹ ਸਹੁਰੇ ਦਾਜ ਮੰਗਦੇ ਸੀਗੇ ਤੇ ਮੈਂ ਦੇ ਨਹੀਂ ਸਕਦੀ ਸੀਗੀ। ਫਿਰ ਮੈਂ ਵਿਆਜੇ ਸਵਾਏ ਚੱਕ ਕੇ ਦਾਜ ਦਿੱਤਾ ਵਾ।
ਫਿਰ ਵੀ ਅੱਜ ਉਹਨਾਂ ਨੇ ਪੱਚੀ ਹਜ਼ਾਰ ਦੀ ਮੰਗ ਕੀਤੀ ਸੀਗੀ ਤੇ ਫਿਰ ਵੀ ਮੇਰੇ ਪੱਚੀ ਹਜ਼ਾਰ ਰੁਪਈਆ ਮੈਂ ਕਿਹਾ ਸੀ ਮੈਂ ਚੱਲ ਦੇ ਦੂੰਗੀ, ਤੇ ਫਿਰ ਵੀ ਉਹਨਾਂ ਨੇ ਮੇਰੀ ਲੜਕੀ ਮਾਰ ਦਿੱਤੀ ਗਈ ਤੇ ਸਾਨੂੰ ਕੋਈ ਨਹੀਂ ਖਬਰ ਪਹੁੰਚਾਈ ਗਈ। ਸਾਨੂੰ ਫਿਰ ਵੀ ਅਸੀਂ ਪਿੰਡ ਚੋਂ ਕਿਸੇ ਨੇ ਸਾਨੂੰ ਦੱਸਿਆ ਤੇ ਅਸੀਂ ਗਏ ਆ, ਫਿਰ ਪੁਲਿਸ ਜਾ ਕੇ ਡੈੱਡ ਬੋਡੀ ਲਈ ਜਾ ਕੇ।
ਸੰਸਕਾਰ ਕਰਨ ਦੀ ਕੋਸ਼ਿਸ਼ ਕਰ ਰਹੇ ਸੀ?
ਪੋਸਟ ਕਰ ਦੇਣੇ ਸੀ, ਸ਼ਿਕਾਰ ਕਰ ਦੇਣੇ ਸੀ ਜੇ ਨਾ ਅਸੀਂ ਜਾਂਦੇ ਤਾਂ।
ਤੁਹਾਡੀ ਲੜਕੀ ਪ੍ਰੈਗਨੈਂਟ ਸੀ?
ਹਾਂਜੀ, ਤਿੰਨ ਚਾਰ ਮਹੀਨੇ ਹੈਗੇ ਸੀ, ਬੱਚਾ ਹੋਣ ਵਾਲਾ ਸੀਗਾ।
ਅ, ਇੱਕ ਤੇਈ ਸਾਲ ਦੀ ਫੀਮੇਲ ਆਈ ਆ ਕੋਮਲ ਕੌਰ ਕਰਕੇ, ਸੁੱਖੇ ਵਾਲੇ ਤੋਂ ਲੈ ਕੇ ਡੈੱਡ ਬੋਡੀ ਲੈ ਕੇ ਆਏ ਆ। ਕਹਿੰਦੇ ਕਿ ਪੋਇਜ਼ਨਿੰਗ ਦਾ ਕੇਸ ਆ, ਕੁਛ ਇਹਨੇ ਪਤਾ ਨਹੀਂ ਖਾਧਾ ਆ ਜਾਂ ਇਹਨੂੰ ਖਵਾਇਆ ਗਿਆ ਆ। ਸਵੇਰੇ ਖਵਾਇਆ ਸੀਗਾ ਸੁੱਖੇ ਵਾਲੇ ਤੋਂ ਤੇ ਕੋਈ ਸਹੁਰਿਆਂ ਦੇ ਨਾਲ ਹੈਗੀ ਕੋ- ਕੋਈ ਲੈਣ ਦੇਣ ਜੀ, ਤੇ ਉਸ ਤੋਂ ਬਾਅਦ ਇਹ ਅ, ਉਸਾਨ ਹਸਪੀਟਲ ਵੀ ਲੈ ਕੇ, ਮੁੜ ਕੇ ਮੋਗੇ ਵੀ ਲੈ ਕੇ ਕਹਿੰਦੇ, ਤੇ ਉਹ ਨਹੀਂ ਕੁਛ ਫਰਕ ਨਹੀਂ ਪਿਆ, ਤੇ ਹੁਣ ਡੈੱਡ ਬੋਡੀ ਲੈ ਕੇ ਆਏ ਇਸ ਵਾਰੀ, ਕਹਿੰਦੇ ਕਿ ਕਾਰਵਾਈ ਵਗੈਰਾ ਕਰਾਣੀ ਆ। ਬਾਕੀ ਆਪਾਂ ਪੀਆਈ ਭੇਜਤੀ ਆ, ਬਾਕੀ ਪੁਲਿਸ ਕਾਰਵਾਈ ਕਰੂਗੀ ਜੋ ਵੀ।
ਡਾਕਟਰ ਸਾਹਿਬ, ਕੀ ਇਹ ਲੜਕੀ ਪ੍ਰੈਗਨੈਂਟ ਸੀ?
ਹਾਂਜੀ, ਜਿੱਦਾਂ ਦੱਸ ਰਹੇ ਆ ਘਰ ਦੇ, ਕਹਿੰਦੇ ਕਿ ਹਾਂਜੀ ਤਿੰਨ ਕੁ ਮਹੀਨੇ ਦੀ ਪ੍ਰੈਗਨੈਂਟ ਸੀਗੀ ਲੇਡੀ।